ਤੇਜ਼ ਰਫ਼ਤਾਰ ਕਾਰ ਚਾਲਕ ਨੇ ਕਈ ਵਾਹਨਾਂ ਨੂੰ ਮਾਰੀ ਟੱਕਰ। ਪਹਿਲਾਂ ਰਿਕਸ਼ਾ ਚਾਲਕ ਤੇ ਫਿਰ ਸੜਕ ਤੇ ਖੜੀ ਕਾਰ ਨੂੰ ਮਾਰੀ ਟੱਕਰ। ਰਿਕਸ਼ਾ ਚਾਲਕ ਤੇ ਇੱਕ ਮਹਿਲਾ ਹੋਏ ਗੰਭੀਰ ਜ਼ਖਮੀ, ਹਸਪਤਾਲ 'ਚ ਕਰਵਾਇਆ ਦਾਖਲ।
ਮੇਰੀ ਗੱਡੀ ਪਿੱਛੇ,
ਨਸ਼ਾ ਕੀਤਾ ਕਿ ਨਹੀਂ ਹੋਇਆ?
ਮੈਂ ਤਾਂ ਮਗਰੋਂ ਆਇਆ ਬਾਬੂ ਦੇ ਨਾਲ।
ਨਸ਼ਾ ਹੈ ਨਾ, ਬਸ ਉਹ ਉਹ ਬਸ ਉਹੀ ਚੀਜ਼ ਹੈ।
ਮੈਂ ਤਾਂ ਉਹਦਾ ਬਾਅਦ ਦੀ ਗੱਲ ਹੈ।
ਲੁਧਿਆਣਾ ਦੇ ਫੀਲਡਗੰਜ ਵਿਖੇ ਤੇਜ਼ ਰਫ਼ਤਾਰ ਗੱਡੀ ਨੇ ਇੱਕ ਰਿਕਸ਼ਾ ਚਾਲਕ ਸਣੇ ਸੜਕ ਤੇ ਖੜੀ ਇੱਕ ਹੋਰ ਕਾਰ ਨੂੰ ਟੱਕਰ ਮਾਰ ਦਿੱਤੀ ਹੈ। ਹਾਦਸੇ ਵਿੱਚ ਜਿੱਥੇ ਰਿਕਸ਼ਾ ਚਾਲਕ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਤਾਂ ਉੱਥੇ ਹੀ ਕਾਰ ਤੋਂ ਉਤਰ ਰਹੀ ਮਹਿਲਾ ਸਣੇ ਕੁਝ ਹੋਰ ਲੋਕ ਵੀ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚੇ ਲੋਕਾਂ ਨੇ ਕਾਰ ਚਾਲਕ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਉਹ ਲੋਕਾਂ ਨਾਲ ਝਗੜਨ ਲੱਗੇ। ਇਸ ਦੌਰਾਨ ਰੋਸ ਦੇ ਵਿੱਚ ਆਏ ਲੋਕਾਂ ਨੇ ਆਰੋਪੀ ਦੀ ਗੱਡੀ ਦੇ ਸ਼ੀਸ਼ੇ ਵੀ ਭੰਨ ਦਿੱਤੇ। ਲੋਕਾਂ ਦਾ ਆਰੋਪ ਹੈ ਕਿ ਗੱਡੀ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਨੇ ਮੌਕੇ ਤੇ ਆਪਣੇ ਕੁਝ ਸਾਥੀਆਂ ਨੂੰ ਬੁਲਾ ਲਿਆ ਅਤੇ ਉਹ ਲੋਕਾਂ ਨੂੰ ਧਮਕਾਉਣ ਲੱਗ ਪਏ। ਹਾਲਾਂਕਿ ਰੋਡ ਤੇ ਸਥਿਤ ਦੁਕਾਨਦਾਰ ਵੀ ਮੌਕੇ ਤੇ ਇਕੱਠੇ ਹੋਣ ਕਾਰਨ ਅਤੇ ਪੁਲਿਸ ਦੇ ਪਹੁੰਚਣ ਕਾਰਨ ਹਾਲਾਤ ਕੁਝ ਸੰਭਲ ਗਏ ਤੇ ਪੀੜਤਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਭਾਜੀ, ਤੁਸੀਂ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਆਏ, ਕਿਉਂ ਲਿਆਏ?
ਫਾਸਟ ਕੁਛ ਨਹੀਂ ਸੀਗੀ ਭਾਜੀ, ਇਹ ਇਹ ਬਾਜ਼ਾਰ ਦੇ ਵਿੱਚ ਥੋੜਾ ਫਾਸਟ।
ਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ, ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ, ਚਾਰ ਬੰਦੇ ਗਵਾਹ ਨੇ।
ਵੀਰੇ, ਨਹੀਂ, ਫਾਸਟ ਗੱਡੀ ਨਹੀਂ ਸੀ, ਫਾਸਟ ਗੱਡੀ।
ਮੇਰੀ ਗੱਲ ਫੋਲੋ ਕਰੋ। ਆਹ ਦੇਖੋ, ਖੜੀ ਗੱਡੀ ਦੇ ਵਿੱਚ ਤੁਸੀਂ ਲਿਆ ਕੇ ਟੱਕਰ ਮਾਰ।
ਭਾਈ ਸਾਹਿਬ, ਗੱਡੀ ਕਿੱਦਾਂ ਟੇਢੀ ਤੁਹਾਡੀ ਜਾ ਰਹੀ ਹੈ ਜੀ।
ਓ ਯਾਰ, ਵੀਹ ਪੱਚੀ ਦੀ ਸਪੀਡ ਕਿਹੜੀ ਹੁੰਦੀ ਹੈ? ਵੀਹ ਦੀ
ਤੁਸੀਂ ਵੀਹ ਦੀ ਹੋਵੇ, ਪੱਚੀ ਦੀ ਹੋਵੇ, ਤੁਸੀਂ ਸ਼ਰਾਬ ਇੰਨੀ ਤੁੱਛ ਪੀਤੀ ਹੋਈ ਹੈ।
ਨਹੀਂ ਭਾਜੀ, ਨਹੀਂ।
ਮੈਡੀਕਲ ਹੁਣ ਕਰਾ ਲਈਏ ਆਪਾਂ ਤੁਹਾਡਾ?
ਨਹੀਂ ਜੀ।
ਚਲੋ ਮੈਡੀਕਲ ਕਰਾ ਲੈਨੇ ਆਪਾਂ ਹੁਣੇ। ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ ਪਏ?
ਮੇਰਾ ਨਾਮ ਸੁਰੇਸ਼ ਸ਼ਰਮਾ ਹੈ ਜੀ।
ਸਰ, ਇਹ ਤੁਹਾਡੇ ਡਰਾਈਵਰ ਨੇ ਜਿਹੜਾ ਐਕਸੀਡੈਂਟ ਕੀਤਾ, ਕੀ ਮਾਮਲਾ ਕੀ ਹੈ, ਮਾੜਾ ਜਿਹਾ ਦੱਸੋ ਜਾਓ।
ਦੇਖੋ ਜੀ, ਜੋ ਇਹ ਪਬਲਿਕ ਕਹਿ ਰਹੀ ਹੈ ਕਿ ਗੱਡੀ ਇਹਦੇ ਕੋਲੋਂ ਕੰਟਰੋਲ ਨਹੀਂ ਹੋਈ ਤੇ ਗੱਡੀ ਲੱਗ ਕੇ ਪਿਛਲੇ ਇੱਕ ਆਰਟੀਕਾ ਰਿਕਸ਼ੇ 'ਚ ਵੱਜੀ, ਫਿਰ ਆਰਟੀਕਾ 'ਚ ਵੱਜੀ।
ਅੱਛਾ ਜੀ, ਅੱਛਾ ਜੀ, ਹਾਂਜੀ।
ਆਰਟੀਕਾ ਦਾ ਨੁਕਸਾਨ ਜ਼ਿਆਦਾ ਨਹੀਂ ਹੈ, ਪਰ ਆਰਟੀਕਾ ਦੇ ਬੰਦੇ ਨੇ, ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹਨਾਂ ਨੇ ਸਾਡੀ ਗੱਡੀ ਦੇ ਪੂਰੇ ਸ਼ੀਸ਼ੇ ਭੰਨਤੇ।
ਜਿਹੜਾ ਡਰਾਈਵਰ ਆ, ਉਹਨੇ ਗੱਡੀ ਰਿਕਸ਼ੇ ਗੱਡੀ ਰਿਕਸ਼ੇ 'ਚ ਵੀ ਮਾਰੀ ਆ, ਰਿਕਸ਼ੇ ਵਾਲੇ ਦੀ ਕਹਿੰਦੇ ਲੱਤ ਟੁੱਟ ਗਈ, ਲੋਕ ਦੱਸਦੇ ਪਏ ਆ।
ਉਹਨੂੰ ਡਰਾਈਵਰ ਨੇ ਕੁੱਟਮਾਰ ਕੀਤੀ ਹੈ, ਅ, ਰਿਕਸ਼ੇ 'ਚ ਵੱਜੀ ਹੈਗੀ ਹੈ। ਦੇਖੋ, ਜੇ ਗੱਡੀ ਕੰਟਰੋਲ 'ਚ ਨਹੀਂ ਰਹੀ ਤਾਂ ਉਹ ਕਿਸੇ 'ਚ ਵੀ, ਰਿਕਸ਼ੇ 'ਚ ਵੱਜ ਸਕਦੀ ਹੈ, ਕਿਸੇ ਦੁਕਾਨ 'ਚ ਵੀ। ਆਪਾਂ ਰੋਜ਼ ਅਖਬਾਰ 'ਚ ਪੜ੍ਹਦੇ ਹਾਂ, ਨਵੇਂ ਨਵੇਂ ਹਾਦਸੇ ਹੁੰਦੇ ਨੇ।
ਹਾਂਜੀ ਹਾਂਜੀ।
ਇਹ ਦੇਖੋ, ਇੱਕ ਤਾਂ ਇਹ ਤਾਂ ਰਸ਼ ਇੰਨਾ ਹੈਗਾ, ਕਿਸੇ ਵਾਰ ਬੰਦੇ ਦੇ ਦਿਮਾਗ 'ਚ ਸੌ ਟੈਨਸ਼ਨਾਂ ਹੁੰਦੀਆਂ ਨੇ, ਕੀ ਪਤਾ ਕਿਹੜੀ ਟੈਨਸ਼ਨ ਸੀ ਕੀ ਨਹੀਂ।
ਸਰ, ਟੈਨਸ਼ਨ ਵਾਲੀ ਗੱਲ ਤਾਂ ਨਹੀਂ, ਲੋਕ ਕਹਿੰਦੇ ਵੀ ਉਹਨੇ ਦਾਰੂ ਪੀਤੀ ਸੀ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਆਵਾਜਾਈ ਵਾਲੇ ਲੋਕ ਸੀ, ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਇਹ ਜਿਹੜਾ।
ਦੇਖੋ, ਜਦੋਂ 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 ਗੱਡੀ ਐਕਸ ਜਦੋਂ ਜਦੋਂ ਗੱਡੀ ਐਕਸੀਡੈਂਟ ਹੋ ਜਾਂਦੀ ਹੈ ਨਾ, ਬਾਅਦ 'ਚ ਲੋਕੀ ਬਹੁਤ ਕੁਝ ਕਹਿੰਦੇ ਆ ਕਿ ਦਾਰੂ ਪੀਤੀ ਸੀ, ਇੱਦਾਂ ਹੋ ਗਿਆ ਸੀ, ਉੱਦਾਂ ਹੋ ਗਿਆ ਸੀਗਾ।
ਹਾਂਜੀ। ਅੱਛਾ ਜੀ।
ਇਹ ਤਾਂ ਹੁਣ ਜਾ ਕੇ ਪਤਾ ਹਾਂ ਜਾ ਕੇ ਪਤਾ ਲੱਗਦਾ, ਪਤਾ ਕਰ ਲੈਂਦੇ ਆ।
ਨਹੀਂ, ਲੇਕਿਨ ਦਾਰੂ ਪੀਤੀ ਹੋਈ ਸੀ, ਬੰਦਾ ਸਾਹਮਣੇ ਆਇਆ ਨਹੀਂ ਹੈਗਾ, ਪੁਲਿਸ ਲੈ ਕੇ ਗਈ ਫੜ ਕੇ ਪੀਸੀਆਰ ਵਾਲੇ। ਅੱਛਾ ਜੀ।
ਬਾਕੀ ਜਿਹਨਾਂ ਨੇ ਸਾਡੀ ਗੱਡੀ ਭੰਨੀ ਹੈ, ਅਸੀਂ ਉਹਨਾਂ ਦੇ ਵੀ ਪੁਲਿਸ ਨੂੰ ਕਹਾਂਗੇ ਉਹ ਕਾਰਵਾਈ ਕਰਨ।
ਤੇ ਸਰ, ਅ, ਤੁਹਾਡੇ ਤੁਹਾਡੇ ਕਹਿਣ ਮੁਤਾਬਕ ਹੁਣ ਤੁਸੀਂ ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜਾ ਡਰਾਈਵਰ ਆ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਉਹਨੇ ਦਾਰੂ ਪੀਤੀ ਹੋਈ ਹੈ ਤਾਂ?
ਦੇਖੋ, ਜੇ ਉਹਨੇ ਪੀਤੀ ਫਿਰ ਕਾਰਵਾਈ ਹੋਣੀ ਚਾਹੀਦੀ। ਅਸੀਂ ਅਸੀਂ ਨਹੀਂ ਮੁਕਰਦੇ, ਅਸੀਂ ਇਸ ਗੱਲ ਤੋਂ ਨਹੀਂ ਮੁਕਰਦੇ ਹਾਂ।
ਗੱਡੀ ਤੁਹਾਡੇ ਨਾਮ ਤੇ ਹੀ ਹੈ?
ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਜੀ ਹੋਇਆ।
ਸਰ, ਕੀ ਗੱਲ, ਮਾਮਲਾ ਕੀ ਹੈ, ਪਤਾ ਚੱਲਿਆ?
ਥਾਣੇ ਲੈ ਕੇ ਜਾ ਰਹੇ ਜੀ।
ਹਾਂਜੀ,
ਐਕਸੀਡੈਂਟ ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋਇਆ ਦੱਸਦੇ ਆ, ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਡਿਵੀਜ਼ਨ ਨੰਬਰ।
ਕੀ ਪਤਾ ਕੀ ਚੱਲਿਆ, ਕੀ ਹੋਇਆ ਕੀ ਹੈ? ਦੱਸਿਆ ਲੋਕਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਐਕਸੀਡੈਂਟ ਹੋਇਆ ਜੀ, ਐਕਸੀਡੈਂਟ ਹੋਇਆ ਤੁਹਾਡੇ ਆਉਣ ਤੋਂ ਪਹਿਲਾਂ ਯਾਰ।
ਹਾਂਜੀ,
ਲੈ ਲੈ ਕੇ ਚੱਲੇ,
ਕੋਈ ਬੰਦਾ ਕੋਈ ਬੰਦਾ ਫੜਿਆ ਹੈਗਾ ਗੱਡੀ ਵਾਲਾ?
ਉਹ ਲੈ ਕੇ ਚੱਲੇ ਡਰਾਈਵਰ ਉਹਦੇ ਗੱਡੀ ਦਾ।
ਅੱਛਾ ਜੀ, ਕਿਹਦੇ ਕਿਹਦੇ ਸੱਟਾਂ ਲੱਗੀਆਂ, ਕਿੰਨੀਆਂ ਗੱਡੀਆਂ ਵੱਜੀਆਂ ਆਪਸ 'ਚ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।